ਪ੍ਰੀਤੀ, ਪ੍ਰੀਤੀ, ਨੀ ਕੁੜੀਏ, ਤੂੰ ਬੋਲਦੀ ਕਿਉਂ ਨਹੀਂ? ਮੈਂ ਕਦੋਂ ਦੀ ਆਵਾਜ਼ਾਂ ਮਾਰੀ ਜਾਂਦੀ ਆਂ, ਤੈਨੂੰ ਸੁਣਦਾ ਨਹੀਂ? ਹਾਂਜੀ ਮੰਮੀ। ਚਾਹ ਪੀਏਂਗੀ? ਹਾਂਜੀ। ਮੇਰਾ ਜਵਾਬ ਸੁਣ ਕੇ ਮੰਮੀ ਰਸੋਈ 'ਚ ਚਲੇ ਗਏ ਤੇ ਮੈਂ ਉਸੇ ਤਰ੍ਹਾਂ ਵਿਹੜੇ 'ਚ ਮੰਜੇ 'ਤੇ ਬੈਠੀ ਆਪਣੇ ਆਪ ਨਾਲ ਮਨ ਹੀ ਮਨ ਗੱਲਾਂ ਕਰ ਰਹੀ ਸੀ ਤੇ ਉਹ ਵੀ ਆਪਣੇ ਬੀਤੇ ਹੋਏ ਕੱਲ੍ਹ ਨਾਲ। ਬੇਸ਼ੱਕ ਇਹ ਸਮਾਂ ਚੁੱਪਚਾਪ ਲੰਘ ਗਿਆ ਸੀ, ਪਰ ਉਸ ਬੀਤੇ ਕੱਲ੍ਹ ਦੀ ਚੁੱਪ ਤੇ ਜ਼ਖਮ ਬੜੇ ਬੇਰਹਿਮ ਸਨ, ਜਿਹੜੇ ਅੱਜ ਵੀ ਓਨਾ ਹੀ ਦਰਦ ਦਿੰਦੇ ਐ ਜਿੰਨਾ ਉਹ ਉਸ ਸਮੇਂ ਦਿੰਦੇ ਸੀ। ਮੇਰੇ ਤੇ ਜੀਤ ਦੇ ਤਲਾਕ ਹੋਏ ਨੂੰ ਕਿੰਨੇ ਮਹੀਨੇ ਹੋ ਗਏ ਸੀ ਤੇ ਉਹਨੇ ਦੁਬਾਰਾ ਵਿਆਹ ਵੀ ਕਰਵਾ ਲਿਆ ਸੀ ਆਪਣੀ ਪ੍ਰੇਮਿਕਾ ਨਾਲ। ਮੈਂ ਇਸ ਤੋਂ ਸ਼ਾਇਦ ਇੰਨਾ ਖੁਸ਼ ਨਹੀਂ ਸੀ, ਹੋ ਸਕਦਾ ਇਹ ਮੇਰਾ ਸਵਾਰਥ ਹੋਵੇ, ਪਰ ਜੀਤ ਦੀ ਆਪਣੀ ਪ੍ਰੇਮਿਕਾ ਨੂੰ ਪਾਉਣ ਦੀ ਜਿੱਦ ਨੇ ਮੇਰੇ ਹਰ ਇੱਕ ਉਸ ਚਾਅ, ਹਰ ਸੁਪਨੇ ਦਾ ਕਤਲ ਕਰ ਦਿੱਤਾ ਸੀ ਜੋ ਹਰ ਇੱਕ ਕੁੜੀ ਦਾ ਹੁੰਦਾ ਹੈ। ਉਹਦੀ ਘਰਵਾਲੀ ਹੋਣ ਦਾ ਦਰਜਾ, ਉਹਦੇ 'ਤੇ ਸ਼ਰੇਆਮ ਹੱਕ ਜਤਾਉਣ ਦਾ ਅਧਿਕਾਰ, ਸਭ ਕੁਝ ਖੋਹ ਲਿਆ ਸੀ ਉਹਨੇ। ਬਸ ਇੱਕ ਹੀ ਰਿਸ਼ਤਾ ਸੀ ਲੋਕਾਂ ਤੇ ਰਿਸ਼ਤੇਦਾਰਾਂ ਦੀਆਂ ਨਜ਼ਰਾਂ 'ਚ ਉਹਦੀ ਵਹੁਟੀ ਹੋਣ ਦਾ, ਪਰ ਉਹਦੇ ਲਈ ਮੈਂ ਉਹਦੇ ਰਾਹ ਦਾ ਰੋੜਾ ਸੀ। ਨੀ ਕੁੜੇ ਪ੍ਰੀਤੀਏ, ਤੂੰ ਹਾਲੇ ਵੀ ਉੱਥੇ ਬੈਠੀ ਏਂ? ਉੱਠ ਕੇ ਅੰਦਰ ਆ ਜਾ, ਚਾਹ ਬਣ ਗਈ। ਮੈਨੂੰ ਤਾਂ ਇੱਥੇ ਹੀ ਚਾਹ ਫੜਾ ਦਿਓ, ਮੈਂ ਨਹੀਂ ਅੰਦਰ ਆਉਣਾ। ਲੈ ਫੜ ਚਾਹ। ਮੰਮੀ ਨੇ ਮੋਢੇ 'ਤੇ ਹੱਥ ਰੱਖਦਿਆਂ ਪੁੱਛਿਆ, ਸਭ ਠੀਕ ਤਾਂ ਹੈ? ਦੋ ਤਿੰਨ ਦਿਨਾਂ ਤੋਂ ਦੇਖਦੀ ਆਂ, ਤੂੰ ਬਹੁਤ ਚੁੱਪਚਾਪ ਰਹਿੰਦੀ ਏਂ। ਨਹੀਂ ਤਾਂ ਤੁਹਾਨੂੰ ਉੱਦਾਂ ਹੀ ਲੱਗਦਾ ਹੈ। ਪੱਕਾ? ਹਾਂਜੀ। ਚੱਲ ਤੂੰ ਚਾਹ ਪੀ ਤੇ ਮੈਂ ਬੀਬੀ ਜੀ ਨੂੰ ਦੇਖ ਆਵਾਂ। ਮੰਮੀ ਦੇ ਜਾਣ ਤੋਂ ਬਾਅਦ ਮੈਂ ਫਿਰ ਉਸੇ ਸੋਚਾਂ ਵਿੱਚ ਪਹੁੰਚ ਗਈ। 4 ਸਾਲ ਉਸੇ ਰਿਸ਼ਤੇ 'ਚ ਰਹਿਣ ਤੋਂ ਬਾਅਦ ਇਸ ਰਿਸ਼ਤੇ ਦਾ ਅੰਤ ਵੀ ਤਲਾਕ ਹੀ ਹੋਇਆ। ਮੇਰੇ ਦਿਲ ਵਿੱਚ ਇਸ ਰਿਸ਼ਤੇ ਲਈ ਇੱਜ਼ਤ ਵੀ ਸੀ ਤੇ ਪਿਆਰ ਵੀ, ਪਰ ਇਹ ਇੱਕ ਤਰਫਾ ਸੀ। ਇਸ ਲਈ ਇਹ ਤਲਾਕ ਅਨੋਖਾ ਸੀ, ਕਿਉਂਕਿ ਇਹਦੇ 'ਚ ਮੈਂ ਉਸ ਦਾ ਸਾਥ ਦਿੱਤਾ ਸੀ। ਪਰ ਪਤਾ ਨਹੀਂ ਕਿਉਂ ਮੈਨੂੰ ਉਮੀਦ ਸੀ ਸਾਡਾ ਰਿਸ਼ਤਾ ਅੱਗੇ ਵਧੇਗਾ। ਪਰ ਇਹ ਵਹਿਮ ਭਰਮ ਵੀ ਦੂਰ ਕਰਤਾ ਸੀ ਜੀਤ ਨੇ, ਜਿਸ ਦਿਨ ਮੇਰੇ ਥੱਪੜ ਮਾਰਿਆ ਸੀ। ਬੇਸ਼ੱਕ ਮਾਫ਼ੀ ਮੰਗ ਲਈ ਸੀ, ਪਰ ਇਹ ਦੂਜੀ ਵਾਰ ਹੋਇਆ ਸੀ। ਪਹਿਲਾ ਥੱਪੜ ਤਾਂ ਇਸ ਤੋਂ ਭੈੜਾ ਸੀ, ਜਿਹਨੇ ਮੇਰੇ ਮਨ ਤੇ ਦਿਮਾਗ 'ਤੇ ਸਾਰੀ ਜ਼ਿੰਦਗੀ ਲਈ ਇੱਕ ਅਜਿਹਾ ਜ਼ਖਮ ਦਿੱਤਾ ਜੋ ਕਦੇ ਨਹੀਂ ਭਰਿਆ ਜਾ ਸਕਦਾ। ਜੀਤ ਦੀ ਇਸ ਹਰਕਤ ਨੇ ਉਸ ਔਰਤ ਦੇ ਅੱਗੇ ਮੈਨੂੰ ਮੇਰੀ ਔਕਾਤ ਦਿਖਾਈ ਸੀ।
ਜਦੋਂ ਮੈਂ ਪਹਿਲੀ ਵਾਰ ਨਾਰਵੇ ਪਹੁੰਚੀ ਸੀ ਤੇ ਉਹ ਮੈਨੂੰ ਲੈਣ ਆਇਆ ਸੀ ਤੇ ਘਰ ਪਹੁੰਚ ਕੇ ਹੀ ਜੀਤ ਦੀ ਸਹੇਲੀ ਦਾ ਫੋਨ ਆ ਗਿਆ, "ਆ ਗਏ ਰਿਸ਼ਤੇਦਾਰ?" ਲੰਮਾ ਜਿਹਾ ਸਾਹ ਲੈਣ ਤੋਂ ਬਾਅਦ ਜੀਤ ਇੱਕਦਮ ਬੋਲਿਆ, "ਇਹ ਆਈ ਆ।" "ਕੌਣ ਏ? ਬੋਲੋ ਜੀ।" ਉਸ ਤੋਂ ਬਾਅਦ ਜੋ 2-3 ਘੰਟੇ ਸੀ, ਉਹਨਾਂ ਨੇ ਮੈਨੂੰ ਬਿਲਕੁਲ ਹੀ ਚੁੱਪ ਕਰਾ ਪਾਤਾ ਸੀ। ਇੰਨੀ ਗਹਿਰੀ ਚੁੱਪ ਕਿ ਮੈਨੂੰ ਆਪ ਨੂੰ ਡਰ ਲੱਗਣ ਲੱਗਿਆ ਸੀ। ਕਹਿਣ ਨੂੰ ਉਹ ਮੇਰਾ ਘਰ ਵਾਲਾ ਸੀ, ਪਰ ਉਹ ਕਿਚਨ ਦੀ ਕੰਧ ਨਾਲ ਬੈਠਾ ਉੱਚੀ-ਉੱਚੀ ਰੋਂਦਾ ਤੇ ਉਹਦੇ ਹਾੜੇ ਕੱਢ ਰਿਹਾ ਸੀ। "ਮੈਨੂੰ ਤੇਰੀ ਸਹੁੰ, ਮੈਂ ਨਾ ਇਹਨੂੰ ਬੁਲਾਊਂਗਾ ਤੇ ਨਾ ਹੀ ਕੋਈ ਰਿਸ਼ਤਾ ਰੱਖੂੰ। ਬਸ ਤੂੰ ਮੇਰੇ ਤੇ ਯਕੀਨ ਰੱਖ, ਮੇਰਾ ਇਹਦੇ ਨਾਲ ਕੋਈ ਰਿਸ਼ਤਾ ਨਹੀਂ। ਮੈਂ ਸੱਚੀਂ ਕਹਿਣਾ ਯਾਰ, ਮੰਨ ਜਾ ਪਲੀਜ਼। ਮੈਂ ਸਿਰਫ ਤੇਰਾ ਹਾਂ, ਸਿਰਫ ਤੇਰਾ।" ਇਹ ਸਭ ਸੋਚਦੇ-ਸੋਚਦੇ ਮੈਨੂੰ ਅਚਾਨਕ ਮੇਰੇ ਹੱਥ 'ਚ ਫੜੀ ਚਾਹ ਦਾ ਖਿਆਲ ਆਇਆ ਤੇ ਚਾਹ, ਹਾਏ, ਪਾਣੀ ਵੀ ਬਣ ਗਈ ਸੀ। ਪਰ ਜਦੋਂ ਵੀ ਮੈਂ ਇਕੱਲੀ ਬੈਠਦੀ, ਮੈਂ ਹਮੇਸ਼ਾ ਇਹਨਾਂ ਯਾਦਾਂ ਦੇ ਘੇਰੇ ਵਿੱਚ ਘਿਰੀ ਆਪਣੇ ਆਪ ਨੂੰ ਹਮੇਸ਼ਾ ਕੋਸਦੀ, ਮੈਂ ਉਹਨੂੰ ਕਿਉਂ ਕਿਹਾ ਮੈਂ ਤੈਨੂੰ ਛੱਡ ਦਿਊਂ? ਜੇ ਮੈਂ ਨਾ ਮੰਨਦੀ ਤਾਂ ਕੀ ਉਹ ਮੇਰਾ ਹੁੰਦਾ? ਕੀ ਉਹ ਖੁਸ਼ ਰਹਿੰਦਾ? ਸੁਣਨ ਲਈ ਧੰਨਵਾਦ ਜੀ।